ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਜਿਹੜੇ ਗਿਫਟ ਦੀ ਗੱਲ ਕਰਦੇ ਸੀ, ਅੱਜ ਆਉਣਾ ਹੈ ਗੁਰਲੀਨ ਦੇ ਪਾਪਾ ਨੇ ਬਾਹਰੋਂ, ਤੇ ਗੁਰਲੀਨ ਨੂੰ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ ਘਰ 'ਚ, ਸਿਰਫ ਮੇਰੇ ਤੋਂ ਸਿਵਾ। ਤੇ ਗੁਰਲੀਨ ਨੂੰ surprise ਆ ਇਹ। surprise ਸੀਗਾ। ਇੱਧਰ ਵੱਛ
ਮੇਰਾ ਸੋਹਣਾ ਪੁੱਤ।
ਅੱਛ ਬਸ ਓਏ ਆ ਜਾ ਕਹਿੰਦਾ ਬਾਰੇ। ਗੁਰਲੀਨ ਅੱਖਾਂ ਪੱਕੇ ਰਹਿ ਗਿਆ।
ਮੇਰਾ ਸ਼ੇਰ ਪੁੱਤ।
ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਜਾਣਾ ਦਸੂਹੇ ਨੂੰ। ਜਿੱਦਾਂ ਆਪਾਂ ਗੁਰਲੀਨ ਨੂੰ surprise ਦਿੱਤਾ, ਅੱਜ ਮੰਮੀ ਨੂੰ ਦਵਾਂਗੇ। ਗਾਇਸ, ਅੱਜ ਮੀਂਹ ਪੈ ਰਿਹਾ, ਮੌਸਮ ਖਰਾਬ ਅੱਜ, ਬੱਦਲ ਹੋਇਆ। ਦਸੂਹੇ ਵੱਲ ਕਿੰਨਾ ਕੁ ਪਿਆ ਆ ਹੋਇਆ ਬੱਦਲ? ਦਸੂਹੇ ਵੱਲ ਵੀ ਜ਼ਿਆਦਾ ਬੱਦਲ, ਮੀਂਹ ਪੈ ਰਿਹਾ ਆ। ਪਾਪਾ ਸੁੱਤੇ ਆ? ਤੂੰ ਤੇ ਪਾਪਾ ਸੁੱਤੇ ਆ? ਉੱਠਣਾ ਨਹੀਂ? ਅੱਜ ਮੀਂਹ ਦਾ ਆਨੰਦ ਆ ਪੂਰਾ। ਅੱਜ ਫੇਰ ਕਿਹਨੂੰ surprise ਦੇਣਾ ਆ? ਹੈ?
ਨਾਨੀ ਨੂੰ।
ਨਾਨੀ ਨੂੰ? ਅੱਛਾ, ਜਿੱਦਾਂ ਤੁਹਾਨੂੰ ਮਿਲਿਆ ਸੀਗਾ।
ਮਾਮੀ ਨੂੰ ਵੀ ਦੇਣਾ, ਮਾਮੀ ਨੂੰ ਵੀ ਨਹੀਂ ਪਤਾ ਹਜੇ।
ਕਿਸੇ ਨੂੰ ਵੀ ਨਹੀਂ ਪਤਾ ਜੀ।